ਜਮੰਦਿਆਂ ਤੇ ਖੜਾਲ ਦੇ ਵਿਚਾਲੇ ਨਹਿਰ ਹੈ ਜਿਹੜੀ ਉਹ ਟੁੱਟ ਗਈ ਹੈਗੀ। ਦੇਖ ਸਕਦੇ ਹੋ ਤੁਸੀਂ ਕਿਸਾਨਾਂ ਦੇ ਖੇਤਾਂ ਦੇ ਵਿੱਚ ਪਾਣੀ, ਇੱਕ ਹੋਰ ਮੁਸੀਬਤ ਕਿਸਾਨਾਂ ਦੇ ਆ ਕੇ ਮੱਥੇ ਢੁੱਕੀ ਹੈਗੀ। ਤੇ ਇਹ ਨਹਿਰ ਘੱਟ ਤੋਂ ਘੱਟ ਸੱਠ ਤੋਂ ਸੱਤਰ ਪਿੰਡਾਂ ਦੇ ਵਿੱਚ ਜਾਂਦੀ ਹੈ, ਪਰ ਇਹਦੀ ਮਾਲੀ ਹਾਲਤ ਹੈ ਜਿਹੜੀ ਉਹ ਬਹੁਤ ਖਸਤਾ ਹੈਗੀ। ਤੇ ਦੇਖ ਸਕਦੇ ਹੋ ਬਾਈ, ਤਿਆਰੀ ਕਰ ਰਹੇ ਨੇ ਪਿੰਡ ਵਾਲੇ ਇਹਨੂੰ ਬੰਨ ਨੂੰ ਨੱਥਣ ਦੀ, ਛੇਤੀ ਤੋਂ ਛੇਤੀ, ਮਤਲਬ ਕਿ ਬੋਰੀਆਂ ਭਰੀਆਂ ਜਾ ਰਹੀਆਂ ਨੇਗੀਆਂ, ਪਰ ਹਜੇ ਤੱਕ ਪ੍ਰਸ਼ਾਸਨ ਦਾ ਕੋਈ।
ਮੈਨੂੰ ਲੱਗਦਾ ਸਾਢੇ ਛੇ ਕੁ ਦਾ ਟਾਈਮ ਸੀ ਜਦੋਂ ਗੁਰੂ ਘਰ ਬੋਲੇ ਨੇ, ਮੈਨੂੰ ਤਾਂ ਉਦੋਂ ਪਤਾ ਲੱਗਿਆ ਵੀ ਉੱਥੋਂ ਬਾਉ ਛੇਤੀ ਛੇਤੀ।
ਠੀਕ ਹੈ। ਤੇ ਪਹਿਲਾਂ ਇਹਦੀ ਮੁਰੰਮਤ ਮੁਰੰਮਤ ਹੋਣ ਦਾ ਕੁਛ ਜੀ?
ਕੀ ਪਤਾ ਜੀ ਹੁਣ, ਉਹ ਪਹਿਲਾਂ ਉੱਥੇ ਟੁੱਟ ਗਈ ਤੇ ਉੱਥੇ ਵੀ ਹੁਣ ਕੱਚੀ ਪੜਿਆਈ ਕਰੀ ਹੋਈ ਆ, ਕੋਈ ਇੱਟਾਂ ਉੱਟਾਂ ਦਾ ਪ੍ਰਬੰਧ ਨਹੀਂ।
ਠੀਕ ਹੈ।
ਇਹ ਐਂ ਸੁਣਿਆ ਮੈਂ ਤਾਂ, ਕਹਿੰਦੇ ਗੱਲ ਲੀਕ ਸੀ, ਕਹਿੰਦੇ ਕਈ ਦਿਨਾਂ ਦੀ।
ਠੀਕ ਹੈ। ਕੋਈ
ਇਹਦੀ ਖਬਰ ਖਬਰ ਲਵਾਈ ਤੀ, ਗੌਰ ਨਹੀਂ ਕਰੀ ਇਹਨੇ, ਬਹਿ ਗਈ ਬਸ।
ਅੱਛਾ ਜੀ, ਕੋਈ ਗੌਰ ਨਹੀਂ ਹੋਈ ਇੱਥੇ?
ਨਹੀਂ ਹੋਈ ਜੀ।
ਗੌਰ ਨਹੀਂ ਹੋਈ।
ਕਿੰਨੇ ਪਿੰਡਾਂ ਵਿੱਚ ਦੀ ਲੰਘਦੀ ਹੈ ਜੀ ਇਹ?
ਕੀ ਪਤਾ ਹੁਣ, ਪਿੰਡ ਦਾ ਬਹੁਤ ਨੇ ਜੀ।
ਇਹਦਾ ਪਿੰਡ ਤਾਂ ਇੱਧਰ ਬਹੁਤ।
ਇਹ ਗੰਡੂਆ ਸਾਈਡ ਇੱਧਰ ਦੀ ਉਹ ਲੰਘਦੀ ਹੈ ਇਹ?
ਕੰਕਵਾਲ ਨੂੰ
ਇਹ ਇਹਦਾ
ਹਾਂ।
ਜਾਂਦੀ ਹੈ ਸਿੱਧੇ ਸਿੱਧੇ ਜਾਂਦੀ ਉਹ ਹੈ ਜਿਹੜੀ
ਕਣਕਵਾਲ ਨੂੰ ਸਿੱਧੀ ਗਈ।
ਅੱਛਾ ਜੀ, ਕਣਕ ਵਾ।
ਇਹ ਜਾਂਦੀ ਤਾਂ ਬੋਹਾ ਤੱਕ ਹੈ,
ਕੰਕਵਾਲ ਜਾਂਦੀ ਸੂ ਜਿਹੜੀ ਕੰਕਵਾਲ
ਠੀਕ ਹੈ ਜੀ।
ਬੁਢਲਾਡੇ ਤੱਕ।
ਕੰਕਵਾਲ ਸੂਆ ਦੇ ਨਹੀਂ ਹੋ ਜਾਂਦਾ ਕੰਕਵਾਲ, ਉਹ ਉਹ- ਉਹ
ਹਾਂਜੀ ਹਾਂਜੀ।
ਤਿੰਨ ਤਿੰਨ ਪਹਾੜ ਜਾਂਦੀਆਂ ਨੇ ਉੱਥੋਂ ਜਾ ਕੇ ਇਹ ਗਰਾਹਾਂ
ਇਹੀ ਹੈ। ਉੱਥੋਂ
ਠੀਕ ਹੈ।
ਤੋਂ।
ਗਾਹਾਂ ਬਰੇਠਿਆਂ ਨੂੰ ਜਾਂਦੀ ਹੋਵੇ ਨਾ।
ਕੋਈ ਹੁਣ ਅਧਿਕਾਰੀ ਪਹੁੰਚੇ ਹੁਣ ਉਰੇ?
ਹਾਂ ਹਾਂ
ਹਾਂ,
ਅਧਿਕਾਰੀ ਪਹੁੰਚੇ ਨੇ, ਮੁਲਾਜ਼ਮ?
ਆ ਤੇ
ਕੀ ਕਰ ਰਹੇ ਨੇ ਕੁਝ ਕਰ?
ਆ ਗਿਆ।
ਪਿੱਛੋਂ ਪਾਣੀ ਬੰਦ ਕਿਉਂ ਨਹੀਂ ਹੋ ਰਿਹਾ ਹਜੇ ਤੱਕ?
ਪਰ
ਪਾਣੀ ਨਹੀਂ ਹਾਈ ਬੰਦ ਹੁੰਦਾ ਕਹਿੰਦੇ ਜੀ।
ਪਾਣੀ ਮਾਲ ਗੱਲੋਂ ਜ਼ਿਆਦਾ ਛੱਡਿਆ, ਹਲੇ ਹੌਲੀ ਹੌਲੀ ਕੰਟਰੋਲ ਹੋ।
ਨਹਿਰ ਫੁੱਲ ਭਰੀ ਹੋਈ ਹੈ ਜਿਆਦੇ ਉਹ,
ਕੀ ਕਹਿੰਦੇ, ਹੌਲੀ ਹੌਲੀ ਹੋਊਗਾ?
ਹਾਂ, ਪਹਾੜੀ 'ਚ ਮੀਂਹ ਜ਼ਿਆਦਾ ਪੈ ਗਿਆ, ਉੱਧਰੋਂ ਪਾਣੀ ਜ਼ਿਆਦਾ ਛੱਡਿਆ।
ਉਧਰ ਪਾਣੀ ਜ਼ਿਆਦਾ ਆ ਹੈ।
ਠੀਕ ਆ। ਹੁਣ ਪਿੰਡ ਵਾਲੇ ਫਿਰ ਆਪਦਾ ਆਪ ਕਰਨਗੇ ਬੰਦ, ਜਿੰਨਾ ਬੋਰੀਆਂ ਜਿਵੇਂ ਤੁਸੀਂ ਕਰੀ ਜਾਂਦੇ?
ਨਾ ਹੁਣ ਬ- ਬੁਲਾ ਕੇ ਨੇ ਮੁਲਾਜ਼ਮ ਇਹਨਾਂ ਨੂੰ ਦਿਹਾੜੀ ਦੇਣਗੇ,
ਵਿੱਚ ਬੰਦੇ ਦੂਏ ਵੀ ਨੇ ਜੀ, ਪਿੰਡਾਂ ਦੇ ਵੀ ਨੇ ਵਿੱਚ ਆ
ਠੀਕ ਹੈ।
ਇਹ ਕਰਨਗੇ ਬੰਦ।
ਪਿੰਡਾਂ ਦੇ ਮੁੰਡੇ ਨੇ ਜਿਹੜੇ ਆਪਣੇ ਕੰਮ ਕਰਦੇ ਨੇ।
ਮੇਨ ਇਹ ਕਿਹੜਾ ਏਰੀਆ ਪੈਂਦਾ ਹੈਗਾ ਜਿੱਥੇ ਹੁਣ ਟੁੱਟੀ ਹੈਗਾ? ਜਮੰਦਿਆਂ ਦੇ ਖੇਤ ਪੈਂਦੇ ਨੇ, ਖੜਿਆਲ ਦੇ
ਖੰਨਾ ਖੜਿਆ ਖੜਿਆਲ
ਖੜਿਆਲ ਪੈਂਦਾ ਜੀ, ਖੜਿਆਲ ਚੱਠੇ।
ਖੇਤ ਪੈਂਦੇ ਨੇ? ਖੜਿਆਲ ਚੱਠੇ ਪੈਂਦੇ ਨੇ ਜੀ। ਤੇ ਇਧਰਲੇ ਪਾਸੇ ਜਮੰਦਿਆਂ ਦੇ ਖੇਤ ਆ ਗਏ ਕਿਹੜੇ ਕਿਹੜੇ?
ਨਾ,
ਆਊ ਗਾਹਾਂ ਆ ਗਏ,
ਗਾਹਾਂ ਜਮੰਦਿਆਂ ਦੇ ਆ ਗਏ ਜੀ।
ਉਹਨਾਂ ਗਾਹਾਂ ਆ ਗਏ ਜੀ, ਉਹਨਾਂ ਦੂਰ ਆ ਗਏ,
ਉਹ ਝਾਲ ਤੋਂ ਗਾਹਾਂ ਆ ਗਏ।
ਠੀਕ ਹੈ ਜੀ।
ਉਹਨਾਂ ਚਾਰ ਤੋਂ ਗਾਹਾਂ ਆ ਗਏ।
ਝਾਲ ਤੱਕ ਤਾਂ ਸਾਡਾ ਏਰੀਆ, ਚੱਠਿਆਂ ਦਾ ਏਰੀਆ ਆ ਗਿਆ ਝਾਲ ਤੱਕ।
ਇਹ ਚੱਠੇ ਦੇ ਨਾਲ ਸਾੜਾ ਚੱਠੇ ਦੇ ਆ ਗਿਆ ਬੜਾ ਦੋ ਦਿਨ
ਉਦੋਂ
ਕੋਈ ਪਾਣੀ ਘਟਿਆ ਇਦੋਂ ਬਾਅਦ, ਮਤਲਬ ਕਿ ਜਦੋਂ ਟੁੱਟੀ ਉਦੋਂ ਬਾਅਦ ਇੱਕ ਉੱਥੇ ਹੀ?
ਨਹੀਂ ਘਟਿਆ ਹੈਗਾ।
ਪਾਣੀ ਤੋਂ ਕਹਿੰਦਾ ਇਹ ਕਹਿੰਦਾ ਕੰਟਰੋਲ ਹੋਇਆ ਮਾੜਾ ਮੋਟਾ।
ਠੀਕ ਹੈ।
ਹੁਣ ਪਾਣੀ ਤੇਜ਼ ਰਫ਼ਤਾਰ ਤੇ ਭੱਜਿਆ
ਉਹ ਨਹੀਂ ਹੈ, ਪਾਣੀ ਘਟਿਆ ਨਹੀਂ, ਪੁੱਛੇ ਮੈਂ ਇਹ ਕਹਿੰਦਾ ਹੈ
ਭੱਜਿਆ।
ਹਜੇ ਕੁਝ ਨਹੀਂ ਹੋਇਆ ਹੈਗਾ।
ਨਹੀਂ ਬੰਦ ਹੁੰਦਾ।
ਹਾਂਜੀ ਦੋਸਤੋ, ਦੇਖ ਸਕਦੇ ਹੋ ਜਿਵੇਂ ਦੱਸਿਆ ਆਪਾਂ ਨੂੰ, ਇੱਥੇ ਖੱਡ ਪੈਂਦੀ ਸੀ।
ਦੀ ਆ ਖੱਡਾਂ ਬਹੁਤ ਟਾਈਮ ਦੀਆਂ ਪੈਂਦੀਆਂ ਨੇ।
ਕਿੰਨੇ ਕੁ ਟਾਈਮ ਦੀਆਂ ਪੈਂਦੀਆਂ ਨੇ, ਇਹਦਾ ਪਤਾ ਸੀ ਤੁਹਾਨੂੰ ਖੱਡ ਦਾ?
ਇਹ ਕਿਹੜਾ ਅੱਜ ਦੀਆਂ ਪੈਂਦੀਆਂ, ਕਈ ਸਾਲਾਂ ਤੋਂ ਪੈਂਦੀਆਂ ਨੇ।
ਕੋਈ ਪ੍ਰਸ਼ਾਸਨ ਵੱਲੋਂ ਕੋਈ ਗੌਰ?
ਪੰਦਰਾਂ ਵੀਹ ਦਿਨ ਹੋ ਗਏ ਬਈ ਜੇਈ ਨੂੰ, ਐਸਡੀਓ ਨੂੰ, ਬੇਲਦਾਰ ਨੂੰ ਕਹਿੰਦੇ ਨੇ ਭਾਈ ਟੁੱਟੂਗੀ ਟੁੱਟੂਗੀ, ਪਰ
ਠੀਕ ਹੈ। ਠੀਕ ਹੈ।
ਉਹਦਾ ਸਮਾਂ ਉਧਰ ਕੋਈ ਜੇਈ ਜੂਈ ਹੈਗਾ, ਉਹ ਐਮਐਲਏ ਭੈਣ ਚੋਦ ਨਹਿਰ ਛਡਾਈ ਜਾਂਦਾ ਜਾਣ ਜਾਣ।
ਕੋਈ ਸੁਣਵਾਈ ਨਹੀਂ। ਉਹਦਾ ਕਹਿੰਦੇ ਸਾਨੂੰ
ਠੀਕ ਹੈ।
ਉਹ ਪ੍ਰਿੰਸੀਪਲ ਬੁੱਧਰਾਮ ਹੈ ਜਿਹੜਾ ਐਮਐਲਏ ਬੁਢਲਾਡੇ ਵਾਲਾ, ਕਹਿੰਦੇ ਸਾਡੇ ਬੇ- ਸਾਡੇ ਟੇਲਾਂ 'ਚ ਪਾਣੀ ਨਹੀਂ ਆਉਂਦਾ।
ਹੋਰ ਹਾਂ,
ਠੀਕ ਹੈ।
ਟੇਲਾਂ 'ਚ ਪਾਣੀ ਫੇਰੇ ਜਾਊ ਜੀ, ਸਫਾਈ ਹੋਊਗੀ ਜਾਂ ਮੁਰੰਮਤ ਕਰਾ ਕੇ ਭੇਜਾਂਗੇ।
ਸਫਾਈ।
ਸਹੀ ਆ ਬਾਈ।
ਹੁਣ ਜੀ ਇੱਕ ਪਾਸੇ ਪਾਣੀ ਭੇਜਣੇ, ਦੂਜੇ ਪਾਸੇ ਕਿਸਾਨਾਂ ਨੂੰ ਮਾਰ ਦੋ।
ਠੀਕ ਹੈ।
ਆ ਹੁਣ ਆਪ ਏਰੀਆ ਦੇਖ ਲੈ ਵੀ ਕਿੰਨਾ ਆਹ ਮਰ ਗਿਆ ਤੇ ਹੁਣ ਇੱਧਰ ਆਇਆ ਆ ਵੀ ਮਰਨ ਵਾਲਾ ਪਾਣੀ ਟੱਪਣ
ਆ ਦੱਸ ਹੁਣ ਕਿਹੜਾ ਚੱਲੂਗਾ ਜਾਊਗਾ? ਹਾਂ
ਆ ਵੱਢਣ ਲੱਗ ਗਏ,
ਲੱਗ ਗਿਆ ਇੱਧਰ।
ਹਾਂ
ਇੱਧਰ ਮਰ ਜੂਗੀ ਹੁਣ।
ਇੱਧਰ ਵੀ ਦੇਖੀ ਹੁਣ ਦੋ ਢਾਈ ਸੌ ਕਿੱਲੇ 'ਚ ਇੱਧਰ ਪਾਣੀ ਜਾਊਗਾ।
ਠੀਕ ਹੈ।
ਹੋਰ
ਤੇ ਪਹਿਲਾਂ ਤੁਸੀਂ ਨੇ ਮਤਲਬ ਕਿ ਕੰਪਲੇਂਟ ਦੇਤੀ ਸੀਗੀ, ਜਿਵੇਂ ਬਾਈਆਂ ਨੇ ਉਹਨੇ ਦੱਸਿਆ ਵੀ ਅਸੀਂ ਖਬਰ ਵਗੈਰਾ ਵੀ ਲਵਾਈ ਹੈਗੀ।
ਵੀਡੀਓ ਬਣਾ ਕੇ ਭੇਜੀ ਹੈ ਜਈ ਨੂੰ, ਐਸਡੀ ਨੂੰ ਮੈਂ ਗੱਲ ਕੀਤੀ ਹੈ।
ਠੀਕ ਹੈ। ਠੀਕ ਹੈ।
ਇਹਨੇ ਬੇਲਦਾਰ ਨੂੰ ਰੋਜ਼ ਹੀ ਦਿਖਾਉਂਦਾ ਸੀ।
ਹਾਂ,
ਠੀਕ ਹੈ।
ਇੱਥੇ ਵੀ ਉਹ ਪਈ ਆ, ਅਸੀਂ ਥੈਲੇ ਲਾ ਲਾ ਕੇ ਬੰਦ ਕਰਾਉਣੇ ਆ।
ਕਹਿੰਦਾ ਸੀ ਉਹ ਮੁੰਡਾ।
ਠੀਕ ਹੈ।
ਦਸ ਥਾਵੇਂ ਤਾਂ ਇੱਧਰੋਂ ਲੀਕ ਹੈ, ਇੱਧਰ ਮਤਲਬ ਪੰਜਾਹ ਥਾਂ ਇੱਧਰੋਂ ਲੀਕ ਹੋਣੀ ਹੈ।
ਸਮਾਂ ਨਹਿਰ ਜ਼ਿਆਦੇ ਭਰਤੀ।
ਉਹਦਾ ਕਹਿੰਦੇ ਜੀ ਅਸੀਂ ਬੰਦ ਨਹੀਂ ਕਰ ਸਕਦੇ, ਕਹਿੰਦੇ ਸਾਨੂੰ ਸਰਕਾਰ ਦੇ ਹੁਕਮ ਨੇ ਵੀ ਗਾਹਾਂ ਪਾਣੀ ਪਹੁੰਚਾਉਣਾ ਹੈ। ਇੱਧਰ ਮੰਗਲੇ ਮਰਦੇ ਮਰਦੇ ਵੀ ਸਾਡੇ ਕੋਈ ਹੱਲ ਨਹੀਂ, ਕਹਿੰਦੇ ਸਾਡੇ ਆਪਣੇ
ਠੀਕ ਹੈ। ਵੀ ਇੱਕ ਪਾਸੇ ਕਿਸਾਨਾਂ ਨੂੰ ਬਚਾਉਣ ਦੀ ਮਾਰੇ ਦੂਜੇ ਪਾਸੇ ਮਾਰ ਰਹੇ ਨੇਗੇ।
ਬਸ ਦੂਜੇ ਪਾਸੇ ਚਾਹੇ ਡੁੱਬ ਜੇ ਕੋਈ, ਉਹਨੂੰ ਕੋਈ ਪਰਵਾਹ ਨਹੀਂ ਕਿਸੇ ਦੀ।
ਠੀਕ ਹੈ। ਹੁਣ ਬਾਈ ਇਹਦਾ ਕੋਈ ਕਰਿਆ ਕਿ ਪ੍ਰਸ਼ਾਸਨ ਨੇ ਕੋਈ ਬੰਦ ਪਿੱਛੋਂ?
ਪ੍ਰਸ਼ਾਸਨ ਨੇ ਬਈ ਪਾਣੀ ਘਟਾਇਆ, ਹੁਣ ਦੇਖੋ ਉਹ ਲੱਗ ਰਹੇ ਨੇ ਕਰਨ।
ਘਟਾ ਨਾ ਕਿਤੇ, ਡਾਲ ਵੀ ਨਹੀਂ ਘਟਾਇਆ। ਪਾ-
ਅਸੀਂ ਤਾਂ ਸਕੈਪ ਛੱਡਿਆ ਥੋੜਾ ਜਿਹਾ, ਇਹਦੇ ਨਾਲ ਘਟਿਆ, ਮਗਰੋਂ ਦੇਖੋ ਕਿੰਨਾ ਘਟਾਉਣਗੇ ਇਹ।
ਪਾਣੀ ਕਿਹੜਾ ਘਟਾਇਆ? ਪੂਰਾ ਵੀ ਨਹੀਂ ਘਟਾਇਆ।
ਜੇ ਹੁਣ ਸੁੱਲੋ ਘਰਾਟ ਤੋਂ ਬੰਦ ਕਰਦੇ ਫਿਰ ਇੱਧਰੋਂ ਰੁਕਦਾ ਪਾਣੀ।
ਠੀਕ, ਹਜੇ ਕੋਈ ਬੰਦ ਨਹੀਂ ਹੋਈ ਹੈਗੀ ਪਿੱਛੋਂ।
ਨਹੀਂ ਜੀ,
ਜਿੰਨਾ ਚਿਰ ਪਿੱਛਾਂ ਤੋਂ ਪਾਣੀ ਨਹੀਂ ਘਟਾਉਂਦੇ, ਉਨਾ ਚਿਰ ਨਾ ਗੱਟੇ ਲੱਗਣਾ, ਕੁਛ ਨਹੀਂ ਹੁੰਦਾ।
ਠੀਕ ਹੈ। ਇਹ ਖੜਿਆਲ ਦੇ ਪਿੰਡ ਆ, ਖੇਤਾਂ ਦੇ ਆ ਗਏ ਸਾਰੇ।
ਹਾਂ, ਆਹ ਹੱਦ ਆ ਗਈ।
ਠੀਕ ਹੈ ਜੀ।
ਆਹ ਹੱਦ ਵੀ ਹੈ
ਆਹ ਵਿੰਗ ਤੜਿੱਗੀ ਜੀ, ਆਹ ਦਿਖਾਓ ਜਿੱਥੇ ਪਾਣੀ ਨਹੀਂ ਆ ਗਿਆ,
ਖੜਿਆਲ ਦੇ ਚੱਠਿਆਂ
ਠੀਕ ਹੈ ਜੀ।
ਇਹ ਹੱਦ ਆ ਗਈ।
ਦੇ ਖੇਤ ਨੇ,
ਠੀਕ ਹੈ ਜੀ।
ਐ ਲੰਘ ਗਈ।
ਇੱਧਰਲੇ ਪਾਸੇ ਕਿਹੜੇ ਖੇਤ ਆ ਗਏ?
ਇਧਰ ਸਾਡੇ ਖੇਤ ਆ ਗਏ ਸਾਰੇ।
ਆਹ ਚੱਠਿਆਂ ਦੇ ਖੜਿਆਲ ਦੇ ਸਾਂਝੇ ਨੇ ਇਹ।
ਚੱਠਿਆਂ ਤੇ ਖੜਿਆਲ ਦੇ ਸਾਂਝੇ ਆ ਗਏ। ਠੀਕ ਹੈ ਜੀ।
ਹਾਂ, ਬਸ ਆਹ ਦੇਖ ਲੈ, ਪੁਲ ਦੇ ਉੱਪਰ ਦੀ ਹੱਦ ਲੰਘ ਗਈ ਐ ਵਿੰਗ ਕਾਕਾ।
ਤੇ ਠੀਕ ਠੀਕ ਹੈ ਜੀ। ਹਾਂਜੀ ਦੋਸਤੋ, ਦੇਖ ਸਕਦੇ ਹੋ ਬਾਈ ਪਾਣੀ ਦੇਖੋ ਦੋਸਤੋ ਕਿੰਨਾ ਕਿੰਨਾ ਹੈਗਾ ਨਹਿਰ ਦਾ ਪਾਣੀ। ਝੋਨਾ ਦੇਖੋ ਖਤਮ ਹੋ ਗਿਆ, ਝੋਨਾ ਜਮਾ ਖਤਮ ਹੋ ਗਿਆ। ਜੇ ਪਾਣੀ ਦਾ ਕੋਈ ਹਿੱਲਾ ਨਾ ਕਰਿਆ ਝੋਨਾ ਸਾਰਾ ਹੀ ਖਰਾਬ ਹੋ ਜਾਊਗਾ।
ਲੱਗਦਾ ਨਹੀਂ ਹੈਗੇ ਜੰਗੜੇ।
ਆਹ ਦੇਖੋ ਬਾਈ
ਕਿੰਨਾ ਪਾਣੀ ਹੈ
ਝੋਨਾ ਦੇਖ ਲਓ ਕਿੱਡਾ ਕਿੱਡਾ ਪਾਲਿਆ ਹੋਇਆ ਝੋਨਾ। ਝੋਨਾ ਚੱਕ ਲਓ, ਆ ਝੋਨਾ ਚੱਕ ਲਓ ਜੀ ਤਾਂ ਕੱਲਾ ਇਹਨੂੰ ਪਾਲਿਆ ਹੋਇਆ ਝੋਨਾ ਹੈਗਾ।
ਉਹ ਤੂੰ ਆ ਜਾ ਓਏ, ਓ ਬੱਚੀ ਆ ਜਾ, ਆ ਜਾ ਉਰਾਂ ਆ ਜਾ, ਤੂੰ ਕਿਉਂ ਡਰਦਾ ਜਰਾ?
ਨਾ ਮੈਂ ਤਾਂ ਨਾ ਡਰਦਾ ਨਾ।
ਹੋਰ ਫੋਟੋ ਲੋਹਾ।
ਵਿੱਚ ਹੋ ਜਾਓ। ਹਾਂਜੀ, ਦੇਖ ਸਕਦੇ ਹੋਗੇ ਬਾਈ ਖੜਿਆਲ ਦੇ ਵਿੱਚ ਨਹਿਰ ਟੁੱਟੀ ਹੈਗੀ। ਪਾਣੀ ਦੇਖੋ ਖੇਤਾਂ ਦੇ ਵਿੱਚ ਕਿੰਨਾ ਵੱਧ ਰਿਹਾ। ਸਵੇਰੇ ਛੇ ਵਜੇ ਦੀ ਟੁੱਟੀ ਹੋਈ ਹੈਗੀ ਤੇ ਕਿੰਨਾ ਝੋਨਾ ਪਾਲਿਆ ਹੋਇਆ ਸੀ ਦੇਖ ਲਓ, ਕਿੰਨਾ ਨੁਕਸਾਨ ਹੋਇਆ ਕਿਸਾਨਾਂ ਦਾ। ਪਰ ਕਿਸਾਨਾਂ ਨੇ ਫਿਰ ਵੀ ਬਾਹ ਤਾਂ ਲਾਈ ਸੀਗੀ, ਦੱਸਿਆ ਸੀਗਾ ਪਹਿਲਾਂ ਪ੍ਰਸ਼ਾਸਨ ਨੂੰ ਵੀ ਸਾਡੇ ਨਹਿਰਾਂ ਦੇ ਵਿੱਚ ਖੱਡਾਂ ਪੈ ਰਹੀਆਂ ਨੇ ਕਿ ਇਹਨਾਂ ਕੋਈ ਹੱਲ ਕੀਤਾ ਜਾਵੇ, ਪਰ ਪ੍ਰਸ਼ਾਸਨ ਵੱਲੋਂ ਅੱਗੇ ਪਾਣੀ ਦੀ ਸਪਲਾਈ ਦੇਣ ਕਰਕੇ, ਜਿਸ ਵਾਰ ਪਿੰਡ ਵਾਲਿਆਂ ਨੇ ਦੱਸਿਆ ਵੀ ਉਹਦੇ ਕਰਕੇ ਨਹਿਰ ਹੈ ਜਿਹੜੀ ਉਹ ਸਪਲਾਈ ਰੋਕੀ ਨਹੀਂ ਗਈ ਤੇ ਨਹਿਰ ਦੀ ਰਿਪੇਅਰ ਰਿਪੇਅਰ ਨਹੀਂ ਕੀਤੀ ਗਈ ਹੈਗੀ। ਤਾਂ ਕਰਕੇ ਅੱਜ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਕੀਤੀਆਂ ਹੋਈਆਂ ਫਸਲਾਂ ਨੇ ਡੁੱਬੀਆਂ ਡੁੱਬ ਰਹੀਆਂ ਨੇਗੀਆਂ। ਦੇਖ ਸਕਦੇ ਹੋ ਫਸਲ ਕਿੱਡੀ ਪਾਲੀ ਹੋਈ ਸੀਗੀ, ਝੋਨਾ ਕਿੰਨਾ ਪਾਲਿਆ ਹੋਇਆ ਸੀ, ਕਿੰਨੀਆਂ ਇਹਨਾਂ ਉੱਤੇ ਧੁੱਪਾਂ ਦੇਖ ਲਓ।
ਪਾਣੀ ਵੀ ਨਹੀਂ ਘਟਾਇਆ, ਮਹੀਨਾ ਹੋ ਗਿਆ ਸਾਨੂੰ ਫੋਨ ਕਰਦਿਆਂ ਨੂੰ,
ਇੱਕ ਮਹੀਨਾ ਹੋ ਇੱਕ ਮਹੀਨਾ ਹੋ ਗਿਆ ਜੀ ਫੋਨ, ਕੋਈ ਪਾਣੀ ਦਾ ਕੋਈ ਘਟਾ ਨਹੀਂ ਕਰਿਆ ਹੈਗਾ।
ਮਹੀਨਾ ਹੋ ਗਿਆ ਪੂਰਾ। ਨਾ ਘਟਾਏ ਨਹੀਂ, ਜਮੀ ਨਹੀਂ ਘਟਾਇਆ।
ਕੀ ਕਹਿ ਦਿੱਤੀ ਅੱਗਿਓਂ?
ਅੱਗੇ ਘਟਾ ਕਹਿੰਦੇ ਤੇ ਥੋੜਾ ਜਿਹਾ ਘਟਾਤਾ, ਮੁੜ ਕੇ ਘਟਾਉਣਾ ਨਹੀਂ।
ਖੱਡਾਂ ਪੈਂਦੀਆਂ ਸੀਗੀਆਂ ਇਹਦੇ ਚ ਨਹਿਰ 'ਚ, ਹਜੇ ਵੀ ਪੈਂਦੀਆਂ ਨੇਗੀਆਂ।
ਹਾਂ, ਪੈਂਦੀਆਂ ਨੇ ਖੱਡਾਂ, ਪੈਂਦੀਆਂ ਨੇ ਅਜੇ ਵੀ, ਦੇਖ ਲੈ।
ਤੇ ਦੇਖ ਸਕਦੇ ਹੋ ਬਾਈ, ਕਰੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕਿਸਾਨਾਂ ਨੇ ਦੇਖ ਲਓ ਕਿੰਨੀ ਮਿਹਨਤ ਮੁਸ਼ੱਕਤ ਨਾਲ ਫਸਲ ਪਾਲੀ ਆ ਤੇ ਹੁਣ ਪਾਣੀ ਦੇ ਵਿੱਚ ਕਿਵੇਂ ਰੁੜ ਰਹੀ ਹੈਗੀ। ਤੇ ਬਾਈ ਨੂੰ ਮੈਂ ਤੁਹਾਨੂੰ ਦਿਖਾ ਦਿੰਦਾ, ਬਾਈ ਲੈ ਕੇ ਆਊਗਾ ਝੋਨਾ ਬਾਹਰੇ ਵੀ ਕਿੱਡਾ ਕਿੱਡਾ ਝੋਨਾ ਹੈਗਾ, ਦੇਖ ਸਕਦੇ ਹੋ। ਬਾਪੂ ਜੀ ਅੱਗੇ ਆ ਜਾਓ ਲੈ ਕੇ ਜੀ ਇਹਨੂੰ।
ਤੇ ਆਪ ਹੀ ਮੁਸ਼ੱਕਤ ਕਰਕੇ ਇੱਧਰ ਪਾਣੀ ਕੱਢਿਆ ਗਾ, ਦੇਖ ਸਕਦੇ ਹੋ ਨਾਲੇ ਦੇ ਵਿੱਚ ਪਾਣੀ ਕੱਢਿਆ। ਹਜੇ ਤੱਕ ਪਾਣੀ ਆ ਜਿਹੜਾ ਉਨਾ ਥੰਮ ਨਹੀਂ ਰਿਹਾ, ਉਨਾ ਹੀ ਪਾਣੀ ਚੱਲੀ ਜਾਂਦਾ ਗਾ। ਤੇ ਝੋਨਾ ਤੁਹਾਨੂੰ ਦਿਖਾਉਂਦੇ ਆ ਵੀ ਕਿਹੜਾ ਕਿਹੜਾ ਝੋਨਾ ਕਿੰਨਾ ਕਿੰਨਾ ਡੁੱਬਿਆ। ਜਿਹੜਾ ਇਹ ਝੋਨਾ ਡੁੱਬਿਆ ਹੋਇਆਗਾ, ਆਹ ਦੇਖ ਲਓ, ਝੋਨੇ ਜੜਾਂ ਲਾਈਆਂ ਹੋਈਆਂ, ਡੁੱਬ ਗਿਆ ਝੋਨਾ ਸਾਰਾ, ਖਰਾਬ ਹੋ ਜਾਊਗਾ ਜੇ ਇਹ ਪਾਣੀ ਦਾ ਕੋਈ ਹੱਲ ਨਾ ਹੋਇਆ।
ਨਾ ਨਹਿਰ ਵੀ ਨਹੀਂ ਕਟਾਈ ਕਹਿੰਦੇ।
ਦੇਖ ਸਕਦੇ ਹੋ ਝੋਨਾ ਕਿਹੜਾ ਕਿਹੜਾ ਹੈਗਾ ਝੋਨਾ ਗਾ, ਇਹ ਡੁੱਬ ਗਿਆ ਬਾਈ, ਸਾਰਾ ਖਤਮ ਹੋ ਗਿਆ। ਦੇਖ ਸਕਦੇ ਹੋ ਘੱਟ ਤੋਂ ਘੱਟ ਦਸ ਤੋਂ ਪੰਦਰਾਂ ਕਿੱਲੇ ਇੱਥੇ ਖਤਮ ਹੋ ਜਾਣਗੇ ਜੇ ਅੱਜ ਕੋਈ ਪਾਣੀ ਦਾ ਹੱਲ ਨਾ ਹੋਇਆ। ਪ੍ਰਸ਼ਾਸਨ ਕੋਈ ਗੌਰ ਨਹੀਂ ਕਰ ਰਿਹਾ, ਪਹਿਲਾਂ ਨਹੀਂ ਗੌਰ ਕਰੀ, ਹੁਣ ਕਿੱਥੇ ਕਰਨੀ ਹੈਗੀ।
ਦੋ ਢਾਈ ਸੌ ਕਿੱਲਾ ਜੀ, ਦੋ ਢਾਈ ਸੌ ਕਿੱਲਾ ਹੈ।
ਦੋ ਢਾਈ ਸੌ ਕਿੱਲਾ ਖਰਾਬ ਹੋ ਜਾਊਗਾ ਜੀ ਸਰ।
ਹਾਂਜੀ ਹਾਂਜੀ ਹਾਂਜੀ, ਉਹ ਜਾ ਰਿਹਾ ਹੈ।
ਦੋ ਢਾਈ ਸੌ ਕਿੱਲੇ ਦੇ ਵਿੱਚ ਮਤਲਬ ਕਿ ਪਾਣੀ ਦਾ ਥੰਮਾ ਜਿਹੜਾ ਬਣ ਜਾਊਗਾ, ਸੜਕ ਨਾਲ ਲੱਗ ਗਿਆ ਬਾਈ। ਤੇ ਵੀਡੀਓ ਕਰਿਓ ਸ਼ੇਅਰ, ਧੰਨਵਾਦ ਕਰਦੇ ਆ ਸਾਰਿਆਂ ਦਾ। ਤੇ ਬਾਈ ਪ੍ਰਸ਼ਾਸਨ ਤੱਕ।